सोनू भाई।
नमस्ते जी, कैसे हो?
बस बढ़िया। दीदी को फोन लगा रहे थे?
हाँ, मेरा बड़ा परेशान, दिमाग खराब था, मैं पूछूं बात कर ये सीधी सी बात है, ਇੱਕ ਤਾਂ ਘਰੇ ਮਤਲਬ ਮਾਹੌਲ ਸਹੀ ਨਹੀਂ ਹੈਗਾ, ਦੂਜੀ ਗੱਲ ਮੈਨੂੰ ਪਰੇਸ਼ਾਨੀ ਹੈ, ਮੈਂ ਮੋਨੂ ਨੂੰ ਕੀ ਕਹਾਂ, ਸ਼ਿਵਮ ਨੂੰ ਕੀ ਕਹਾਂ।
तो क्या हो गया?
ਉਦੋਂ ਬਾਬਾ ਅੰਕਲ ਵੀ ਆਏ ਸੀਗੇ, ਉਹ ਮੇਰੇ ਕਹਿਣ ਤੇ ਆਏ ਹੋਏ ਨੇ, ਉਨਕੋ ਕਿਆ।
ਸੋਨੂੰ, ਮੇਰੀ ਗੱਲ ਸੁਣ।
ਹਾਂਜੀ।
ਮੇਰੀ ਅੱਜ ਸ਼ਿਵਮ ਨਾਲ ਵੀ ਗੱਲ ਹੋਈ ਹੈ, ਮੇਰੀ ਸੰਦੀਪ ਨਾਲ ਵੀ ਗੱਲ ਹੋਈ ਹੈ, ਮੇਰੀ ਰਿਸ਼ੂ ਨਾਲ ਵੀ ਗੱਲ ਹੋਈ ਹੈ, ਮੇਰੀ ਗੌਰਵ ਨਾਲ ਹੀ।
ਅੱਛਾ। ਹੂੰ ਹੂੰ।
ਕੋਈ ਵੀ ਨਹੀਂ, ਮੈਨੂੰ ਕੋਈ ਵੀ ਨਹੀਂ ਕੁਝ ਕਹਿ ਰਿਹਾ।
ਤੁਹਾਨੂੰ ਨਾ ਦੀਦੀ, ਮੈਂ ਦੱਸਦਾ ਪ੍ਰੈਕਟੀਕਲੀ, ਤੁਹਾਨੂੰ ਕੋਈ ਕੁਝ ਨਹੀਂ ਕਹਿ ਰਿਹਾ, ਮੈਂ ਤੁਹਾਡੀ ਸਾਰੀ ਗੱਲ ਸਮਝਦਾ। ਘਰੇ ਕੀ ਗੱਲ ਹੁੰਦੀ ਹੈ, ਤੁਹਾਨੂੰ ਕਹਿ ਨਹੀਂ ਨਾ ਸਕਦੇ, ਉਹ ਪਰਸਨਲ ਹੋ ਜਾਂਦੀ ਹੈ।
ਨਹੀਂ, ਘਰੇ ਉਹਨਾਂ ਨੂੰ ਕਹਿਤਾ ਵੀ 31 ਮਾਰਚ ਤੋਂ ਬਾਅਦ 1 ਤੋਂ 7 ਤੱਕ ਪੈਸੇ ਮੁੜ ਜਾਣੇ, ਮੁੜ ਜਾਣੇ।
ਉਹ ਤੁਸੀਂ ਤਾਂ ਮੈਂ ਆਪਣੀ ਗੱਲ ਸਹੀ ਗੱਲ ਹੁੰਦਾ, ਉਹ ਮਤਲਬ ਕਿ ਬੇਇੱਜ਼ਤੀ ਵਾਲਾ ਕੰਮ ਹੋ ਰਿਹਾ ਮਤਲਬ ਮੇਰਾ, ਮੈਨੂੰ ਤਾਂ ਆਹ ਲੱਗਦਾ ਪਿਆ, ਮਤਲਬ ਤੁਹਾਨੂੰ ਸਹੀ ਦੱਸਾਂ, ਉਦੋਂ ਮੇਰੇ ਕੋਲ ਅੰਕਲ ਵੀ ਖੜੇ ਸੀਗੇ।
बेइज्जती कैसी?
ਕਿਵੇਂ ਬੇਇੱਜ਼ਤੀ? ਬੋਲ, ਕਿਵੇਂ ਬੇਇੱਜ਼ਤੀ?
ਦੇਖੋ, ਆਪਾਂ ਇਹਨਾਂ ਨੂੰ ਦਿਖਾਇਆ ਸੀਗਾ, ਹੁਣ ਮਤਲਬ ਹੁਣ ਸ਼ਿਵ ਮੋਨੂ ਨੂੰ ਮੈਂ ਲੈ ਕੇ ਆਇਆ ਸੀਗਾ।
ਹਾਂ।
ਠੀਕ ਹੈ, ਤੁਸੀਂ ਮੇਰੇ ਕਹਿਣ ਤੇ ਮੋਨੂ ਆਇਆ ਵਰਲਡ ਬੈਂਕ 'ਚ, ਸ਼ਿਵਮ ਨੂੰ ਮੈਂ ਗੱਲ ਕਰਕੇ ਲੈ ਕੇ ਆਇਆ, ਬਾਬਾ ਅੰਕਲ ਨੂੰ ਮੈਂ ਗੱਲ ਕੀਤਾ, ਅਮਿਤ ਹੈ, ਅਮਿਤ ਨੂੰ ਮੈਂ ਕਨਵਿੰਸ ਕਰਾਇਆ ਸੀ, ਕਨਵਿੰਸ ਕਰਾਉਣਾ ਇਹਨੂੰ।
ਹੂੰ।
ਮੈਨੂੰ ਤਾਂ ਬੜਾ ਨਾ ਮਤਲਬ ਜੋ ਆਂਦਾ, ਮੈਨੂੰ ਬੜਾ ਆਪਣਾ ਮਨ ਹੀ ਬੜਾ ਦੁਖੀ ਹੋ ਰਿਹਾ, ਮੇਰੀ ਤਾਂ ਵਾਈਫ ਮੈਨੂੰ ਚੱਜ ਨਾਲ ਬੁਲਾ ਨਹੀਂ ਰਹੀ, ਬੜੇ ਪ੍ਰੋਬਲਮ ਚ ਆ ਮੈਂ ਫਿਰ ਇਸ ਟਾਈਮ।
ਕਿਸ ਗੱਲ ਤੇ ਦੁਖੀ ਹੋ ਰਿਹਾ, ਮੈਨੂੰ ਐ ਤਾਂ ਦੱਸ।
ਦੀਦੀ ਪਤਾ ਇੱਕ ਤੁਹਾਨੂੰ ਐਸਾ ਪ੍ਰੈਕਟੀਕਲੀ ਦੁਕਾਨਦਾਰੀ ਆਪਾਂ ਮੈਂ 1/3 ਕਰ ਲਈ ਖਰਾਬ ਇਸ ਚੱਕਰ 'ਚ, ਇਸ ਟਾਈਮ ਤਾਂ।
ਸੋਨੂੰ, ਮੈਂ ਤੈਨੂੰ ਫਿਰ ਸ਼ਿਵਮ ਨੇ ਪੂਰੀ ਗੱਲ ਨਹੀਂ ਦੱਸੀ, ਤੈਨੂੰ ਸੰਦੀਪ ਨੇ ਪੂਰੀ ਗੱਲ ਨਹੀਂ ਦੱਸੀ, ਤੈਨੂੰ ਅਮਿਤ ਨੇ ਪੂਰੀ ਗੱਲ ਨਹੀਂ ਦੱਸੀ।
ਹਾਂ। ਹੂੰ।
ਕਿਸੇ ਵੀ ਟਾਈਮ ਤੁਹਾਡੇ ਮੇਲ ਆ ਸਕਦਾ। ਤੁਹਾਡੀ ਮੇਲ ਮੈਂ ਕਿਉਂ ਲੱਤੀਆਂ?
ਹੂੰ।
ਮੈਂ ਪ੍ਰੋਪਰ ਕੰਮ ਤੁਹਾਡਾ ਕਰਵਾ ਰਹੀ ਹਾਂ। ਮੈਂ ਉਹਨੂੰ ਕਿਹਾ, ਮੈਂ ਕਿਹਾ, ਉਹਨੇ ਮੈਨੂੰ ਸਰ ਨੇ ਇੱਕ ਗੱਲ ਕਹੀ, ਦੀਦੀ 7 ਅਪ੍ਰੈਲ ਨੂੰ ਪੈਸੇ ਮੁੜ ਜਾਣਗੇ, ਲੇਕਿਨ ਮੈਨੂੰ ਇੱਕ ਚਾਂਸ ਦੇ ਸਕਦੇ ਹੋ ਕਿ ਤੁਹਾਨੂੰ ਮੈਂ ਸਿੱਧਾ ਹੀ ਤੁਸੀਂ ਗੱਡੀ ਲੈ ਕੇ ਵਰਲਡ ਬੈਂਕ ਪਹੁੰਚੋ, ਕਿਤੇ ਰੁਕਣਾ ਨਾ ਪਵੇ ਇੱਕ ਦਿਨ ਲਈ।
ਹੂੰ। ਹੂੰ।
ਮੈਂ ਕਿਹਾ ਦੇ ਸਕਦੇ ਆ, ਜੇ ਵਰਲਡ ਬੈਂਕ ਦੇ ਥਰੂ ਤੁਹਾਨੂੰ ਮੇਲ ਆਵੇ ਤੁਸੀਂ ਆਉਂਗੇ? ਮੈਂ ਕਿਹਾ ਆਵਾਂਗੇ। ਮੈਂ ਤਾਂ ਕਿਹਾ ਹੀ ਨਹੀਂ ਮੈਂ ਨੈਗੇਟਿਵ ਆ, ਮੈਂ ਤਾਂ ਕਿਹਾ ਹੀ ਕੰਮ ਹੈ ਨਹੀਂ।
ਤੁਸੀਂ ਸੁਣੋ, ਪ੍ਰੈਕਟੀਕਲੀ ਸੁਣੋ, ਉਦੋਂ ਪਤਾ ਮੈਂ ਤੁਹਾਨੂੰ ਪ੍ਰੈਕਟੀਕਲ ਦੱਸਦਾ ਮੇਰੇ ਨਾਲ ਕੀ ਹੈ। ਕੱਲ ਦੀ ਗੱਲ ਆ, ਉਹ ਗੰਜਾ ਜਿਹਾ ਨਹੀਂ ਤੁਸੀਂ ਬੁਲਾਇਆ ਸੀ, ਕੀ ਨਾਮ ਆ ਬੰਦੇ ਦਾ ਉਹਦਾ, ਉਹਦਾ ਸੁਪਰਵਾਈਜ਼ਰ ਲੈ ਕੇ ਆਉਂਦਾ ਸੀਗਾ।
ਤਰੁਣ, ਹਾਂ।
ਹਾਂ, ਉਹ ਮੇਰੇ ਕੋਲ ਆਇਆ ਕੱਲ ਤੇ ਮੇਰੇ ਕੋਲ ਸਮਾਨ ਵੈਸੇ ਲੈਣ ਵਾਸਤੇ, ਕਹਿੰਦਾ ਭਈਆ ਉਦੋਂ ਤੁਸੀਂ ਗਏ ਸੀ ਮੀਟਿੰਗ ਜਿਹੜੀ ਆਪਣੇ ਉਹ 21 ਤਰੀਕ ਤੋਂ ਪਹਿਲਾਂ ਦੀ, ਬਾਈ 20 ਤਰੀਕ ਨੂੰ ਆਏ ਸੀ ਨਾ ਆਪਣੇ ਕੋਲ।
ਹੂੰ।
ਹੈਂ, ਕਹਿੰਦਾ ਭਈਆ ਮੈਂ ਦੇਖਿਆ, ਕਹਿੰਦਾ ਮੈਨੂੰ ਲੱਗਿਆ ਫਰੋਡ, ਕਹਿੰਦਾ ਸੀਮਾ ਜੀ ਦੇ ਪਾਪਾ ਨੇ ਕਹਿੰਦਾ ਵੀ ਮੈਂ ਬਿਮਾਰ ਆ, ਮੇਰੀ ਕੋਈ ਗਰੰਟੀ ਨਹੀਂ, ਕਹਿੰਦਾ ਤੁਸੀਂ ਪੈਸੇ ਤਾਂ ਨਹੀਂ ਫੜਾਤੇ? ਮੈਂ ਕਿਹਾ ਨਹੀਂ, ਸਾਡਾ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਥੋੜ੍ਹਾ ਜਿਹਾ ਮਤਲਬ ਮੈਂ ਬਿਜ਼ੀ ਹਾਂ ਇਸ ਤਰ੍ਹਾਂ ਕੁਝ, ਮਤਲਬ ਇੰਨਾ ਮੈਨੂੰ ਇੰਨਾ ਜ਼ਿਆਦਾ ਮੈਨੂੰ ਮੇਰੇ ਨਾਲ ਬੇਕਾਰ ਮੇਰਾ ਮੂਡ ਕਰਤਾ ਨਾ ਉਹਨੇ ਖਰਾਬ। ਮੈਂ ਕਿਹਾ ਯਾਰ ਕਮਾਲ ਹੋ ਗਈ ਜਿਹੜੀ ਦੱਸ।
ਤੂੰ ਬਿਲਕੁਲ ਬੇਕਾਰ ਨਾ ਹੋ ਸੋਨੂ, ਤੂੰ ਬਸ ਆਪਣੇ ਰੱਬ ਮੇਰਾ ਇੱਕ ਗੱਲ ਮੰਨ ਕੇ ਤੂੰ ਕੁਟੀਆ ਜਾਂਦਾ ਨਾ, ਤੂੰ ਭਗਵਾਨ ਨੂੰ ਕਹੀਂ ਭਗਵਾਨ ਉਹ ਕਰ।
ਹੂੰ। ਹੂੰ।
ਮੈਂ ਬੇਟਾ ਤੁਹਾਡੀਆਂ ਮੇਲ ਕੱਲ ਕਾਦੇ ਲਈ ਮੰਗੀਆਂ?
ਦੀਦੀ ਮੇਰੀ ਗੱਲ ਸੁਣੋ, ਮੇਰਾ ਨਾ ਪਹਿਲਾਂ 30 ਲੱਖ ਦਾ ਇੱਕ ਵਾਰ ਦਿੱਲੀ ਮੇਰੀ ਸਿਸਟਰ ਕਰਕੇ ਨੁਕਸਾਨ ਹੋ ਚੁੱਕਿਆ ਜੇ
ਤੇਰਾ ਪੈਸਾ ਨਹੀਂ ਮਰਦਾ, ਪੈਸਾ ਤਾਂ ਤੂੰ ਭੁੱਲ ਜਾ।
ਮੈਨੂੰ ਨਾ ਮੈਂ ਤੁਸੀਂ ਮੰਨੋਗੇ, ਮੇਰਾ ਸੁਸਾਈਡ ਵਾਲਾ ਟਾਈਮ ਹੋ ਗਿਆ ਸੀ। ਮੈਂ ਨਾ ਇੱਕ ਹਫ਼ਤਾ ਪਹਿਲਾਂ ਸੁਸਾਈਡ ਕਰਨ ਦਾ ਸੋਚ ਰਿਹਾ ਸੀ। ਮੈਂ ਕਿਹਾ ਮੈਂ ਮਰ ਜਾ, ਮੇਰੇ 25-50 ਲੱਖ ਇਹਨਾਂ ਨੂੰ ਮਿਲ ਜਾਣਾ, ਵੀ ਮੇਰੇ ਘਰਦਿਆਂ ਨੂੰ ਉਹੀ ਮਿਲ ਜੂ। ਮੇਰਾ ਇੰਨਾ ਦਿਮਾਗ ਖਰਾਬ ਹੋਇਆ, ਮੈਂ ਕਿਸੇ ਨੂੰ ਕਹਿ ਨਹੀਂ ਰਿਹਾ।
ਸੋਨੂੰ, ਮੇਰੀ ਇੱਕ ਗੱਲ ਸੁਣ ਪੁੱਤ।
ਹਾਂ।
7 ਅਪ੍ਰੈਲ ਨੂੰ ਜੇ ਕੰਮ ਨਾ ਹੀ ਹੋਇਆ, ਤੁਹਾਡੇ 7 ਦੀ 10 ਤੋਂ 11 ਤਰੀਕ ਨਹੀਂ ਹੋਊਗੀ। ਇਹ ਮੈਂ ਬੈਠੀ ਆ, 11 ਅਪ੍ਰੈਲ ਤੋਂ ਬਾਅਦ ਜੋ ਮਰਜ਼ੀ ਸੋਚ ਲਈ।
ਮੇਰੀ ਇੱਕ ਚੀਜ਼ ਸੁਣੋ, ਮੈਨੂੰ ਤਾਂ ਆਪ ਵੀ ਟੈਨਸ਼ਨ ਹੈ ਵੀ ਤੁਸੀਂ, ਮੈਨੂੰ ਤਾਂ ਜੋ ਜਿਵੇਂ ਲੱਗਿਆ ਨਾ ਵੀ ਤੁਸੀਂ ਕਿਤੇ ਫਸ ਗਏ, ਵੀ ਸਾਡੇ ਕਰਕੇ ਤੁਹਾਨੂੰ ਨਾ ਇੰਨਾ ਕਿ ਨੁਕਸਾਨ ਤੁਸੀਂ ਝੇਲੋਗੇ।
ਉਹ ਕੋਈ ਗੱਲ ਨਹੀਂ, ਮੇਰੇ ਨੁਕਸਾਨ ਦੀ ਤੂੰ ਚਿੰਤਾ ਨਾ ਕਰ। ਮੇਰਾ ਨੁਕਸਾਨ ਨਹੀਂ।
ਦੀਦੀ, ਮੈਂ ਨਾ ਇੱਕ ਦਿਲ ਵਾਲਾ ਬੰਦਾ, ਸਾਫ ਸੁਥਰਾ ਜਿਹਾ, ਮੈਨੂੰ ਨਾ ਬੜੀ ਪਰੇਸ਼ਾਨੀ ਹੈ।
ਤੂੰ ਬੇਟੇ, ਦੇਖ ਮੇਰੀ ਗੱਲ ਸੁਣ, ਇੱਕ ਵਾਰ ਤੂੰ ਜੇ ਤੂੰ ਮੇਰੇ ਲਈ ਇੰਨਾ ਸੋਚਦਾ ਹੈ, ਇੱਕ ਵਾਰ ਤੁਹਾਡੇ ਪੈਸੇ ਮੋੜ ਦੂੰ, ਕਿਆ ਤੂੰ ਮੇਰੀ ਕਦੇ ਹੈਲਪ ਨਹੀਂ ਕਰੇਗਾ ਫੇਰ ਕਦੇ ਕਿ ਦੀਦੀ ਨੂੰ?
ਹਾਂ। ਦੀਦੀ, ਮੈਂ ਤਾਂ ਖੜਾ, ਮੈਂ ਕਿਤੇ ਭੱਜਦਾ ਨਹੀਂ।
ਬਸ ਇੱਕ ਵਾਰ ਤੇਰੀ ਗਰੰਟੀ ਵਾਲੇ ਜਿਹੜੇ ਬੰਦੇ ਨੇ, ਉਹਨਾਂ ਨੂੰ ਪੈਸੇ ਮੈਂ ਤੇਰੇ ਹੱਥੋਂ ਮੁੜਵਾ ਦੇਣੇ ਨੇ।
ਮੇਰਾ
ਫੇਰ ਤੇ ਤੇਰਾ ਮੇਰਾ ਮਾਮਲਾ ਹੈ, ਤੂੰ ਮੇਰੇ ਕੋਲ ਮਰਜ਼ੀ ਹੈਲਪ ਕਰਦੀ, ਦੀਦੀ ਆਲਾ ਤੂੰ ਇੰਨੇ ਕੁ ਲੈ ਲੈ, ਤੂੰ ਕੰਮ ਸਾਰ ਲੈ ਆਪਣਾ।
ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਫੇਰ
ਮੰਨੋਗੇ, ਮੈਂ ਆਪਣੇ ਕਾਰੀਗਰ ਨੂੰ ਹਮੇਸ਼ਾ 22 ਤਰੀਕ ਨੂੰ ਤਨਖਾਹ ਦਿੰਦਾ। ਮੇਰੇ ਕੋਲ ਇਸ ਟਾਈਮ ਜਮੇ ਕੈਸ਼ ਨਹੀਂ, ਮੈਂ ਤਨਖਾਹ।
ਕਿ ਮੈਂ ਤਦੇ ਤੈਨੂੰ ਕਾਕੇ ਕਹਿੰਨੀ ਆ, ਮੈਂ ਤੈਨੂੰ ਤਦੇ ਕਾਕੇ ਕਹਿੰਨੀ ਆ, ਤੂੰ ਰਿਲੈਕਸ ਰਹਿ।
ਹੂੰ।
ਇਹ ਮੈਂ ਸਾਰਿਆਂ ਨੂੰ ਕਹਿੰਨੀ ਆ ਕਿ ਤੁਸੀਂ ਥੋੜਾ ਜਿਹਾ ਕੂਲ ਰਵੋ।
ਦੀਦੀ, ਨੀਂਦ ਨਹੀਂ ਆਉਂਦੀ, ਇੱਕ ਹਫ਼ਤਾ ਹੋ ਗਿਆ, ਦਿਮਾਗ ਭਾਰੀ ਹੋਇਆ ਹੈ।
ਬੇਟੇ ਮੈਂ
ਮੈਂ ਤੁਹਾਨੂੰ ਕੀ
ਸੋਨਾ ਕਿਉਂ ਹੈ, ਸੋਨਾ ਕਿਉਂ ਨਹੀਂ, ਕਿਉਂ ਨਹੀਂ ਨੀਂਦ ਆਉਂਦੀ? ਸਭ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਓ। ਆਈ ਰਿਕੁਐਸਟ you ਬੇਟੇ, ਜਦ ਤੱਕ ਮੈਂ ਬੈਠੀ ਆ, 11 ਅਪ੍ਰੈਲ ਤੋਂ ਬਾਅਦ ਪਹਿਲਾਂ ਤਾਂ ਕੀ ਪਤਾ ਜੌਬ ਹੈ, ਭਗਵਾਨ ਕਰੇਗਾ ਜੇ ਹੋਏਗੀ ਸਾਡੀ ਕਿਸਮਤ 'ਚ ਉਹ ਆਏਗੀ, ਨਹੀਂ ਤਾਂ ਬੇਟੇ ਦੇਖ ਮੈਂ ਤੈਨੂੰ ਇੰਨੀ ਕੁ ਗੱਲ ਕਹਿ ਸਕਦੀ ਹਾਂ। ਹਾਂ, ਮੈਂ ਵਿਆਜ ਨਹੀਂ ਤੁਹਾਨੂੰ ਦੇ ਸਕੂੰਗੀ 4-4 5-5 ਮਹੀਨੇ, 6-6 ਮਹੀਨਿਆਂ ਦਾ, ਲੇਕਿਨ ਮੈਂ ਤੁਹਾਡਾ ਪੈਸਾ ਪੂਰੇ ਦਾ ਪੂਰਾ ਇੱਕੋ ਟਾਈਮ 'ਚ ਮੋੜੂੰਗੀ।
ਚਲੋ ਤੁਸੀਂ ਦੇਖੋ, ਹੁਣ ਤਾਂ ਤੁਹਾਡੇ ਤੇ ਸਹਾਰੇ ਤੇ ਆ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ ਮੈਂ।
ਮੇਰਾ ਸਹਾਰਾ ਤੇ ਹੈਗਾ ਨਾ, ਤਾਂ ਤੂੰ ਬਿਲਕੁਲ ਆਰਾਮ ਦੀ ਨੀਂਦ ਸੋਇਆ ਕਰ ਪਲੀਜ਼।
ਹੂੰ।
ਤੂੰ ਮੇਰਾ ਛੋਟਾ ਭਾਈ ਹੈ, ਮੈਂ ਤੈਨੂੰ ਰਿਕੁਐਸਟ ਕਰਦੀ ਹਾਂ, ਤੇਰੀ ਪਿੱਠ ਨਹੀਂ ਲੱਗਣ ਦਿੰਦੀ। ਤੈਨੂੰ ਕਦੇ ਤੈਨੂੰ ਖੰਨੇ ਸ਼ਹਿਰ 'ਚ ਕੋਈ ਨਹੀਂ ਇਹ ਕਹੂਗਾ ਕਿ ਸੋਨੂ ਕਰਕੇ ਪੈਸਾ ਮਰ ਗਿਆ। ਬੇਟੇ ਮੈਂ ਦਿੱਲੀ ਵਾਲੀ ਨਹੀਂ ਆ, ਮੈਂ ਖੰਨੇ ਵਾਲੀ ਆ।
ਮੈਂ ਦੀਦੀ, ਮੈਂ ਉਹੀ ਗੱਲ ਤੋਂ ਡਰਦਾ ਕਿ ਮੈਂ ਸ਼ਕਲ ਆਪਣੀ ਆਪਣਾ ਘਰੇ ਆਪਣੇ ਸਹੁਰਿਆਂ ਨੂੰ ਮੇਰੇ ਨੂੰ ਪਤਾ ਸੀ ਮੈਂ ਉੱਧਰ ਕਿਸੇ ਮਤਲਬ ਸ਼ਕਲ ਦਿਖਾਉਣ ਜੋਗਾ ਰਿਹਾ ਨਹੀਂ।
ਔਰ ਬੇਟੇ
ਉਹਨਾਂ ਨੂੰ ਪਤਾ ਤਾਂ ਲੱਗ ਗਿਆ ਵੀ ਇਹਨਾਂ ਨੇ ਇਸ ਤਰ੍ਹਾਂ ਵਾਪਸ ਆ ਗਿਆ ਇਹ। ਮੈਂ ਉਹਨਾਂ ਨਾਲ ਫੋਨ ਤੇ ਗੱਲ ਵੀ ਨਹੀਂ ਕਰਦਾ।
ਕੋਈ ਗੱਲ ਵਾਪਸ ਆ ਗਏ, ਕੀ ਵਾਪਸ ਆ ਗਿਆ, ਕਿਸੇ ਨੂੰ ਸਿਚੁਏਸ਼ਨ ਪਤਾ ਹੀ ਨਹੀਂ। ਇਹ ਤਾਂ ਹੁਣ ਮੈਂ ਆਪਣੇ ਹੈਂਡਲ ਹੈ। ਬਾਕੀ ਦੇਖ ਪੈਸੇ ਬੈਠ ਲਈ ਮੈਂ ਬੈਠੀ ਹਾਂ ਨਾ, ਤੂੰ ਘਬਰਾ ਨਾ। ਮੈਂ ਤੈਨੂੰ 7 ਤੋਂ 10, ਸਿਰਫ ਉਹ 7 ਤਰੀਕ ਮੰਗਦਾ, ਮੈਂ ਤੇਰੇ ਕੋਲੋਂ 10 ਮੰਗਦੀ ਹਾਂ।
ਦੀਦੀ, ਪੈਸੇ ਚਲੋ ਬਾਅਦ ਦੀ ਗੱਲ ਆ, ਉਹ ਮੈਨੂੰ ਤਾਂ ਲੱਗਦਾ ਆਪਾਂ ਨੂੰ ਚੀਟ ਕਰ ਗਿਆ। ਪਹਿਲਾਂ 45 ਦਿਨ ਖਰਾਬ ਕਰਤੇ, ਉੱਥੇ 4 ਦਿਨ ਖਰਾਬ ਕਰਤੇ, ਅੱਜ ਤੱਕ ਉਹਨੇ ਕੁਝ ਦਿਖਾਇਆ ਨਹੀਂ, ਫਿਰ ਉਹ ਬਿਨਾਂ ਗੱਲ ਤੇ ਲੜਾਈਆਂ ਲੜੀ ਜਾਂਦੇ।
ਕੋਈ ਗੱਲ ਨਹੀਂ, ਚੀਟ ਕਰ ਗਿਆ, ਇਹ ਉਹਦੀ ਮੈਂਟੈਲਿਟੀ ਹੈ।
ਹੂੰ।
ਆਪਾਂ ਬੇਟੇ ਕਿਸੇ ਨੂੰ ਤਾਂ ਨਹੀਂ ਬਦਲ ਸਕਦੇ।
ਨਹੀਂ, ਆਪਾਂ ਮੈਂ ਤਾਂ ਉਹੀ ਕਹਿੰਦਾ, ਅਸੀਂ ਸਿੱਧੇ ਸਾਦੇ ਲੋਕ ਸੀ, ਸਾਨੂੰ ਜੀ ਅਸੀਂ ਆਪਾਂ ਹੱਕ ਹਲਾਲ ਦੀ ਕਮਾਈ ਹੈ ਬੱਚਿਆਂ ਤੁਹਾਡੇ ਸਾਰੇ ਸਾਡੀ ਵੀ ਸਾਡੇ
ਬਸ ਤੇਰੀ ਹੱਕ 40, ਤੇਰਾ 40, ਤੇਰਾ 40 ਵਿੱਚ ਤੇਰਾ ਇੱਕ ਮੋਬਾਈਲ ਵਗੈਰਾ ਪਾ ਕੇ ਤੇਰਾ ਜਿੰਨਾ ਪੈਸਾ ਹੈ ਤੈਨੂੰ ਮਿਲੂ, ਤੇਰਾ 25 ਤੇਰਾ ਗੌਰਵ ਦਾ ਉਹ ਮਿਲੂ, ਤੇਰਾ 5 ਲੱਖ ਤੇਰੇ ਆਪਣੇ ਸ਼ਿਵਮ ਦਾ। ਬੇਟੇ ਤੇਰਾ ਪੈਸਾ ਤੇਰੇ ਟੇਬਲ ਤੇ ਹੋਊਗਾ ਔਰ ਇੱਕੋ ਵਾਰ ਚ ਦਊਂਗੀ ਮੈਂ। ਦੇਖ, ਅਮਿਤ ਦਾ 28 ਲੱਖ ਹੈ, ਅਮਿਤ ਦਾ ਇੱਕੋ ਵਾਰ ਚ ਦਊਂਗੀ ਬੇਟੇ ਮੈਂ, ਦੂਜੀ ਵਾਰ ਤੋਂ ਨਹੀਂ ਕਹਾਂਗੀ। ਇਹ ਮੇਰੇ ਨਾਲ ਤੂੰ ਪ੍ਰੋਮਿਸ ਹੈ। ਇਹ ਨਹੀਂ ਮੈਂ ਤੈਨੂੰ ਅੱਜ ਦੇਤਾ, ਤੈਨੂੰ ਸ਼ਿਵਮ ਨੂੰ ਕੱਲ ਦੇਤਾ, ਨਹੀਂ। ਇਹ ਮੇਰੇ ਤੇ ਪ੍ਰੋਮਿਸ, ਜਿੱਥੇ ਮਰਜ਼ੀ ਮੇਰੇ ਤੋਂ ਲਿਖਾ ਲਾ, ਜਿੱਥੇ ਦਊਂ।
ਦੀਦੀ, ਮੈਂ ਆਪਣੇ ਤੋਂ ਇਲਾਵਾ ਮੈਂ ਤੁਹਾਡੇ ਦਾ ਡਰੀ ਜਾਂਦਾ, ਮੇਰਾ ਦਿਮਾਗ ਖਰਾਬ ਹੋਇਆ ਹੋਇਆ। ਮੈਂ ਤੁਹਾਨੂੰ ਸਹੀ ਦੱਸਾਂ ਵੀ ਕਿੱਥੇ ਸਾਡੀ ਦੀਦੀ ਫਸ ਗਈ।
ਕੋਈ ਗੱਲ ਨੀ, ਤੂੰ ਮੇਰੀ ਚਿੰਤਾ ਨਾ, ਕੋਈ ਗੱਲ ਨਹੀਂ।
ਮੈਂ ਤਾਂ ਮਤਲਬ ਭੈਣ, ਮਤਲਬ ਮੈਂ ਇਸ ਗੱਲੋਂ ਵੀ ਰੋਣਾ ਪਿਆ, ਮੈਂ ਤੁਹਾਨੂੰ ਕਹਿ ਨਹੀਂ ਸਕਦਾ। ਮੈਂ ਇੰਨੇ ਦਿਨ ਬਾਅਦ ਤੁਹਾਨੂੰ ਅੱਜ ਫੋਨ ਕੀਤਾ ਨਾ, ਮੈਂ ਕੁਝ ਬੋਲਦਾ ਨਹੀਂ।
ਨਹੀਂ, ਤੂੰ ਬਿਲਕੁਲ ਨਾ ਕਰ। ਫਸ ਗਈ ਨਾ, ਜੇ ਤੂੰ ਆਪਣੀ ਭੈਣ ਲਈ ਇੰਨਾ ਸੋਚ, ਤੇਰੀ ਭੈਣ ਨੂੰ ਕੱਢਣ ਵਾਲੇ ਤੁਹਾਡੇ ਪ੍ਰੇਅਰਸ ਨਹੀਂ ਹੈਗੀਆਂ ਮੇਰੇ ਨਾਲ।
ਹਾਂ, ਉਹ ਤੇ ਮੈਂ ਕੱਲ ਵੀ ਕੁਟੀਆ ਜਾ ਕੇ ਮੱਥਾ ਟੇਕਿਆ, ਹੋਰ ਮੈਂ ਇਹ ਤੋਂ ਵੱਧ ਕੀ ਕਹਿ ਸਕਦਾ?
ਆਪਾਂ ਤਾਂ ਵਿਸ਼ਵਾਸ ਕਰਨ ਵਾਲੇ ਨਾ ਰੱਬ ਤੇ, ਸਾਡੇ ਲਈ ਵਿਸ਼ਵਾਸ ਹੈ, ਚੀਟ ਕਰਨ ਵਾਲੇ।
ਨਹੀਂ, ਮੈਂ ਤਾਂ ਕਹਿੰਦਾ ਉਹ ਬੰਦੇ ਨੂੰ ਨਹੀਂ ਦਿਖਦਾ ਵੀ ਇਹ ਭੈਣ ਹੈ ਜਾਂ ਅਸੀਂ ਹੈ, ਵੀ ਅਸੀਂ ਕਿਹੜਾ ਕੋਈ ਮਤਲਬ ਉਸ ਹਿਸਾਬ ਨਾਲ ਕਿਉਂ ਸਾਡੇ ਨਾਲ ਐਂ ਕਰ ਰਹੇ, ਮੈਨੂੰ ਤਾਂ ਆਹੀ ਸਮਝ ਨਹੀਂ ਆਉਂਦਾ।
ਕੋਈ ਗੱਲ ਨਹੀਂ, ਕਰ ਲੈਣ ਦੇ ਉਹਨੂੰ, ਕਿੰਨੀ ਕੁ ਕਰ ਲੂਗਾ। ਸੋ ਤਾਂ ਉਹ ਵੀ ਨਹੀਂ ਪਾਉਂਦਾ ਰਾਤਾਂ ਨੂੰ, ਘੱਟੋ ਘੱਟ ਆਪਾਂ।
ਦੀਦੀ, ਕਿਸੇ ਦੀ ਆਪਣੇ ਚੋਂ ਕਿਸੇ ਦੀ ਹਰਾਮ ਦੀ ਕਮਾਈ ਨਹੀਂ ਵੀ ਕਿਸੇ ਨੂੰ ਨਾ ਉੱਤੋਂ ਪੈਸੇ ਗਿਰੇ ਹੁਣ, ਸਾਰੇ ਲੋਨ ਲਈ ਬੈਠੇ ਨੇ ਉਹਨੂੰ ਕੋਈ ਸਮਝ ਨਹੀਂ ਆਉਂਦੀ ਕਿ ਇਸ ਪੁਆਇੰਟ ਤੇ ਵੀ ਕੋਈ ਬੱਚਿਆਂ ਦੇ ਪੈਸੇ ਖਾਲੀ ਕਰੀ ਬੈਠੇ ਨੇ।
ਨਹੀਂ ਕਾਕੇ, ਕੋਈ ਗੱਲ ਨੀ, ਕੋਈ ਟੈਨਸ਼ਨ ਨਹੀਂ, ਸਭ ਦੇ ਪੈਸੇ ਮੁੜ ਜਾਣੇ ਨੇ। ਨੰਬਰ 2, ਮੇਰੀ ਗੱਲ ਸੁਣ, ਕੋਈ ਕਿਸੇ ਦੀ ਨੀਂਦ ਨਹੀਂ, ਜੇ ਕੋਈ ਕਿਸੇ ਨੂੰ ਨੀਂਦ, ਮੇਰੀ ਆਤਮਾ ਇਸ ਕਰਕੇ ਤਾਂ ਸ਼ਾਂਤ ਹੈ ਨਾ, ਮੈਂ ਚੀਟ ਨਹੀਂ ਕਰ ਰਹੀ।
ਉਹ ਮੈਂ ਉਹ
ਉਹ ਤਾਂ ਆਰਾਮ ਹੀ ਨਹੀਂ ਕਰ ਰਿਹਾ, ਉਹਨੂੰ ਨੀਂਦ ਕਿੱਥੇ ਆਂਦੀ ਹੋਣੀ ਹੈ। ਤੂੰ ਇੱਕ ਮੇਰੀ ਗੱਲ ਸੁਣ, ਜਿਹੜੇ ਇਨਸਾਨ ਨੇ ਇੰਨਾ ਪੈਸਾ ਕਰਕੇ ਇਕੱਠਾ ਕਰਕੇ ਜਿਹਨੇ ਪਿਆ ਹੀ ਨਾ, ਜਿਹਨੇ ਆਰਾਮ ਹੀ ਨਹੀਂ ਕੀਤਾ, ਜਿਹਨੂੰ ਹਰ ਵਕਤ ਝੂਠ ਬੋਲਣਾ ਹੋਵੇ, ਉਹ ਬੰਦੇ ਨੂੰ ਪੈਸਾ ਇਕੱਠੇ ਕਰਨ ਦਾ ਫਾਇਦਾ ਵੀ ਕੀ ਹੈ?
ਤਾਂ ਗੱਲ ਸਹੀ ਹੈ।
ਠੀਕ ਹੈ ਨਾ? ਲੇਕਿਨ ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਕਹਿੰਨੀ ਆ, ਮੈਂ ਬੈਠੀ ਆ, ਤੁਸੀਂ ਮੇਰੀ ਫਿਕਰ ਨਾ ਕਰੋ।
ਹੂੰ,
ਮੈਨੂੰ ਜੇ ਕੋਈ ਫਸਾ ਗਿਆ ਨਾ, ਤਾਂ ਮੇਰਾ ਬਚਾਉਣ ਵਾਲਾ ਉਹ ਤੋਂ ਬੜਾ ਹੈ।
ਹੂੰ,
ਮੇਰੇ ਤਾਂ ਇੱਕ ਇੱਕ ਪੋਜ਼ਿਟਿਵਿਟੀ ਹੁੰਦੀ ਹੈ ਬੇਟੇ ਜ਼ਿੰਦਗੀ 'ਚ, ਮੈਂ ਕਦੇ ਨੈਗੇਟਿਵ ਨਹੀਂ ਹੋਈ। ਇਸੇ ਕਰਕੇ ਮੈਂ ਤਾਂ ਹੁਣ ਸਭ ਨੂੰ ਥੋੜਾ ਜਿਹਾ ਘੱਟ ਅਟੈਂਡ ਕਰਦੀ ਹਾਂ, ਇਸੇ ਕਰਕੇ ਕਿ ਮੈਂ ਆਪਣੀ ਪੋਜ਼ਿਟਿਵਨੈਸ, ਸਭ ਬੱਚੇ ਨੈਗੇਟਿਵ ਹੁੰਦੇ ਨੇ ਨਾ, ਤਾਂ ਮੈਂ ਥੋੜਾ ਅਵਾਇਡ ਕਰਦਾ ਕਿ ਮੇਰੀ ਪੋਜ਼ਿਟਿਵਿਟੀ ਜਿਸ ਦਿਨ ਖਤਮ ਹੋ ਗਈ ਨਾ, ਸਭ ਦੇ ਕੰਮ ਰੁਕ ਜਾਣੇ।
ਹੂੰ।
ਮੈਂ ਪੋਜ਼ਿਟਿਵ ਹਾਂ, ਜਦ ਤੱਕ ਮੈਂ ਪੋਜ਼ਿਟਿਵ ਹਾਂ ਤੁਹਾਡੀ ਪਿੱਠ ਨਹੀਂ ਲੱਗੂ। 7 ਤੋਂ 10 ਹੋਊਗੀ ਬਸ, 10 ਤੋਂ 11 ਨਹੀਂ ਹੋਏਗੀ। ਮੈਂ ਤੈਨੂੰ ਆਹ ਗੱਲ ਕਹਿਤੀ, ਮੈਂ ਇਹ ਗੱਲ ਸ਼ਿਵਮ ਨੂੰ ਕਹੀ ਹੈ, ਇਹੀਓ ਗੱਲ ਮੈਂ ਗੌਰਵ ਨੂੰ ਕਹੀ ਹੈ, ਇਹੀਓ ਗੱਲ ਮੈਂ ਅਮਿਤ ਨੂੰ ਕਹੀ ਹੈ, ਇਹੀਓ ਗੱਲ ਮੈਂ ਮੋਨੂ ਨੂੰ ਕਹੀ ਹੈ। ਇਸ ਕਰਕੇ ਬੇਟੇ ਤੁਸੀਂ ਰਿਲੈਕਸਡ ਹੋ ਜਾਓ, don't take any tension.
ਚਲੋ, ਤੁਸੀਂ ਆਪਣਾ ਖਿਆਲ ਰੱਖਿਓ, ਅਸੀਂ ਰੱਖ ਲਾਂਗੇ। ਠੀਕ।
ਠੀਕ ਹੈ ਨਾ? ਧਿਆਨ ਰੱਖ ਆਪਣਾ, ਖੁਸ਼ ਰਹਿ।
ਠੀਕ।
ਹਾਂਜੀ, ਮੇਰਾ ਨਾਮ ਗੌਰਵ ਸ਼ਰਮਾ ਹੈ ਜੀ। ਸਾਡੇ ਨਾਲ ਠੱਗੀ ਹੋਈ ਹੈ ਜੀ ਕਰੋੜਾਂ ਰੁਪਏ ਦੀ ਨੌਕਰੀ ਦਿਵਾਉਣ ਦਾ ਝਾਂਸਾ ਦੇ ਵਿੱਚ ਕਰਕੇ। ਹਾਂਜੀ ਸਰ।
ਤੇ ਸਰ, ਕੀ ਕਿੱਦਾਂ ਦੀ ਠੱਗੀ ਵੱਜੀ ਹੈ, ਕੀ ਕਿਸ ਤਰ੍ਹਾਂ ਤੁਹਾਨੂੰ ਝਾਂਸਾ ਦਿੱਤਾ ਗਿਆ?
ਸਾਨੂੰ ਕਿਹਾ ਗਿਆ ਸੀਗਾ ਵੀ ਵਰਲਡ ਬੈਂਕ 'ਚ ਨੌਕਰੀ ਦਵਾਈ ਜਾਊਗੀ ਅਤੇ ਕੈਨੇਡਾ ਭੇਜਿਆ ਜਾਊਗਾ। ਉਹ ਪਰਪਸ ਸਾਡੇ ਨਾਲ ਠੱਗੀ ਹੋਈ ਹੈ। ਮੇਰੇ ਨਾਲ ਖੁਦ ਦੇ ਵਿੱਚ 26 ਲੱਖ ਦੀ ਠੱਗੀ ਹੋਈ ਹੈ। ਮੈਂ, ਮੇਰੀ ਮੈਡਮ ਨੇ ਰਿਸ਼ੂ ਅਤੇ ਸਰ ਨੇ ਸੰਦੀਪ ਜੀ ਅਤੇ ਵਰਿੰਦਰ ਜੀ ਨੇ, ਇਹਨਾਂ ਨਾਲ ਠੱਗੀ ਹੋਈ ਹੈ।
ਸੰਦੀਪ ਕੁਮਾਰ।
ਇਹਨਾਂ ਨਾਲ ਟੋਟਲ 40 ਲੱਖ ਦੀ ਠੱਗੀ ਹੋਈ ਹੈ ਅਤੇ ਉਸ ਤੋਂ ਇਲਾਵਾ ਸਾਡੇ ਨਾਲ ਕਈ ਹੋਰ ਬੰਦੇ ਹੈਗੇ ਨੇ ਜਿਹੜੇ ਰੋਪੜ ਤੋਂ ਨੇ, ਉਹਨਾਂ ਨਾਲ ਵੀ ਠੱਗੀ ਹੋਈ ਹੈ ਜੀ।
ਕੌਣ ਠੱਗੀ ਕਰਨ ਵਾਲੇ ਬੰਦੇ ਕੌਣ ਨੇ ਜੀ? ਕਿੱਥੇ ਦੇ ਰਹਿਣ ਵਾਲੇ ਨੇ?
ਉਹ ਖੰਨੇ ਟੀਚਰ ਨੇ ਜੀ, ਸਰਕਾਰੀ ਸਕੂਲ 'ਚ ਪੜ੍ਹਾਉਂਦੇ ਨੇ ਜੀ। ਸੀਮਾ ਜੈਨ ਉਹਨਾਂ ਦਾ ਨਾਮ ਹੈ ਜੀ।
ਕੰਨਿਆ ਸਕੂਲ ਚ ਪੜ੍ਹਾਉਂਦੇ ਆ,
ਕੀ ਕਹਿ ਕੇ ਠੱਗੀ ਮਾਰੀ ਹੈ?
ਵਰਲਡ ਬੈਂਕ ਤੁਹਾਨੂੰ ਨੌਕਰੀ ਦਵਾਈ ਜਾਊਗੀ ਅਤੇ ਕੈਨੇਡਾ ਤੁਹਾਨੂੰ ਭੇਜਿਆ ਜਾਊਗਾ ਪੂਰੀ ਫੈਮਿਲੀ ਨੂੰ।
ਜੀ ਤੁਸੀਂ ਇੱਕ ਐਜੂਕੇਟਡ ਪਰਸਨ ਹੋ ਜੀ, ਤੁਸੀਂ ਬਿਨਾਂ ਐਵੀਡੈਂਸ ਦੇ ਕਿਵੇਂ ਦੇਤਾ ਉਹਨਾਂ ਨੂੰ ਇੰਨਾ ਪੈਸਾ ਜੀ ਸਾਰੇ ਬੰਦੇ?
ਨਹੀਂ, ਸਾਨੂੰ ਕਾਫੀ ਉਹਨਾਂ ਨੇ ਪ੍ਰੂਫ ਦਿੱਤੇ ਜੀ, ਟ੍ਰੇਨਿੰਗ ਵੀ ਲਵਾਈ, ਸਾਡੇ ਅਪੋਇੰਟਮੈਂਟ ਲੈਟਰ ਵੀ ਦਿੱਤਾ, ਕਈ ਚੀਜ਼ਾਂ ਸਾਨੂੰ ਦਿੱਤੀਆਂ ਨੇ ਜਿਹੜੇ ਸਾਡੇ ਕੋਲ ਪ੍ਰੂਫ ਸਾਡੇ ਕੋਲ ਹੈਗੇ ਨੇ ਇਸ ਟਾਈਮ ਸਾਡੇ ਕੋਲ।
ਉਹਨਾਂ ਨੇ
ਅਸੀਂ
ਤੁਹਾਡੇ ਨੋਨ ਸੀਗੇ ਪਹਿਲਾਂ?
ਆਪਣਾ ਕਾਰਡ ਦਿਖਾਇਆ।
ਕਿੰਨੀ ਦੇਰ ਤੋਂ ਜਾਣਦੇ ਸੀ ਤੁਹਾਨੂੰ?
ਨਹੀਂ, ਨੋਨ ਨਹੀਂ ਸੀਗੇ ਜੀ ਸਾਨੂੰ। ਮੈਂ ਇੰਸ਼ੋਰੈਂਸ ਦੇ ਰਿਗਾਰਡਿੰਗ ਹੀ ਮਿਲਿਆ ਸੀ, ਕਿਉਂਕਿ ਮੈਂ ਪ੍ਰਾਈਵੇਟ ਕੰਪਨੀ ਜੋਬ ਕਰਦਾ, ਉਹਦੇ ਰਿਗਾਰਡਿੰਗ ਉਹਨਾਂ ਨੂੰ ਮਿਲਿਆ ਸੀਗਾ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਪ੍ਰਾਈਵੇਟ ਨੌਕਰੀਆਂ 'ਚ ਕੁਛ ਨਹੀਂ ਬਣਦਾ ਹੈਗਾ, ਵੀ ਮੈਂ ਤੈਨੂੰ ਵਧੀਆ ਜਗ੍ਹਾ 'ਤੇ ਸੈਟਲ ਕਰਾ ਦਿੰਦੀ ਹਾਂ, ਵੀ ਇੰਨੇ ਪੈਸੇ ਲੱਗਣਗੇ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇੰਨੇ ਪੈਸੇ ਦਾ ਅਰੇਂਜਮੈਂਟ ਨਹੀਂ ਕਰ ਸਕਦਾ, ਪੈਸੇ ਬਹੁਤ ਜ਼ਿਆਦਾ ਨੇ, ਜੋ ਉਹਨਾਂ ਨੇ ਮੈਨੂੰ ਦੱਸਿਆ ਸੀਗਾ। ਉਹ ਕਹਿੰਦੇ ਤੂੰ ਜਿੰਨੇ ਕਰ ਸਕਦਾ ਤੂੰ ਮੈਨੂੰ ਦੱਸ, ਮੈਂ ਅੱਗੇ ਤੇਰਾ ਅਤੇ ਤੇਰੀ ਵਾਈਫ ਦਾ ਸੈਟਲਮੈਂਟ ਕਰਵਾ ਦਿੰਦੀ ਹਾਂ। ਫਿਰ ਉਹਨਾਂ ਨੇ ਮੈਨੂੰ ਦੋ ਤਿੰਨ ਵਾਰ ਮੇਰੀ ਮੀਟਿੰਗ ਹੋਈਆਂ, ਫਿਰ ਉਹਨਾਂ ਨੂੰ ਮੈਂ ਦੱਸਿਆ ਵੀ ਇੰਨੇ ਪੈਸੇ ਦਾ ਅਰੇਂਜਮੈਂਟ ਕਰਨਾ ਮੇਰੇ ਲਈ ਬਹੁਤ ਔਖਾ। ਉਹ ਕਹਿੰਦੇ ਔਖਾ ਸੌਖਾ ਹੋ ਕੇ ਜਿਵੇਂ ਮਰਜ਼ੀ ਤੂੰ ਅਰੇਂਜਮੈਂਟ ਕਰ ਲਾ, ਤੇਰੇ ਪੈਸੇ ਜਲਦੀ ਜਲਦੀ ਰਿਕਵਰ ਹੋ ਜਾਣਗੇ, ਤੇਰੀ ਸਰਕਾਰੀ ਨੌਕਰੀ ਪੱਕੀ ਹੈ।
ਤੁਸੀਂ ਇੱਕ ਐਜੂਕੇਟਡ ਪਰਸਨ ਹੋ ਜੀ, ਤੁਸੀਂ ਕਿਵੇਂ ਝਾਂਸੇ 'ਚ ਆ ਗਏ? ਤੇ ਜਿਹੜਾ ਪੈਸਾ ਦਿੱਤਾ ਤੁਸੀਂ ਕਿਸ ਮੋਡ 'ਚ ਦਿੱਤਾ ਉਹਨਾਂ ਨੂੰ? ਬੈਂਕ ਦੇ ਥਰੂ ਦਿੱਤਾ ਜਾਂ ਕੈਸ਼ ਦਿੱਤਾ ਵਾ?
ਨਹੀਂ, ਮੈਂ ਉਹਨਾਂ ਨੂੰ ਗੱਲ ਕੀਤੀ ਸੀ, ਮੈਂ ਕਿਹਾ ਜੀ ਮੈਂ ਤੁਹਾਨੂੰ ਚੈੱਕ ਜਾਂ ਡਿਮਾਂਡ ਡਰਾਫਟ ਕਰ ਦਿੰਦਾ। ਉਹ ਕਹਿੰਦੇ ਨਹੀਂ, ਇਹ ਸਾਰੀ ਪੇਮੈਂਟਸ ਅਸੀਂ ਕੈਸ਼ ਵਿੱਚ ਲਵਾਂਗੇ, ਕਿਉਂਕਿ ਅੱਗੇ ਵੀ ਅਸੀਂ ਕੈਸ਼ ਵਿੱਚ ਹੀ ਦੇਣੀ ਹੈ। ਤੁਹਾਨੂੰ ਪਤਾ ਸਰਕਾਰੀ ਨੌਕਰੀ ਜੇ ਲੱਗਣੀ ਹੈ, ਕੋਈ 2 ਰੁਪਏ ਤੁਹਾਨੂੰ ਲਵਾਉਣੀ ਹੈ ਅਸੀਂ ਤੁਹਾਨੂੰ, ਤਾਂ ਤੁਹਾਨੂੰ ਅਸੀਂ ਕੈਸ਼ ਪੇਮੈਂਟ ਲੈ ਕੇ ਹੀ ਦੇਵਾਂਗੇ।
ਸਰ, ਤੁਹਾਨੂੰ ਜਿਹੜੀ ਉਹ ਲੈਟਰ ਤੁਸੀਂ ਦੱਸ ਰਹੇ ਹੋ ਵੀ ਤੁਹਾਨੂੰ ਗਵਰਨਮੈਂਟ ਦੀ ਕੋਈ ਲੈਟਰ ਦਿੱਤੀ ਹੋਈ
ਹਾਂਜੀ ਹਾਂਜੀ,
ਈਮੇਲ ਆਈ ਸੀ ਸਾਨੂੰ।
ਅਪਰੂਵਲ, ਉਹ ਸਾਨੂੰ ਦਿਖਾ ਸਕਦੇ ਹੋ ਜਾਂ
ਹਾਂ ਬਿਲਕੁਲ ਦਿਖਾ ਸਕਦੇ ਹਾਂ ਜੀ।
ਈਮੇਲ ਆਈ ਸੀ।
ਤੁਹਾਨੂੰ ਜਿਹੜੇ ਜਿਹੜੇ ਉਹਨਾਂ ਨੇ ਡਾਕੂਮੈਂਟ ਪ੍ਰੋਵਾਈਡ ਕਰਾਏ ਨੇ, ਉਹ ਦਿਖਾ ਸਕਦੇ ਹੋ?
ਹਾਂਜੀ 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 ਹਾਂ।
ਉਹਨਾਂ ਨੇ ਇਹ ਦੱਸਿਆ ਸੀ ਵੀ ਮੈਂ ਖੁਦ ਪ੍ਰਿੰਸੀਪਲ ਲੱਗੀ ਹਾਂ,
ਸਾਨੂੰ
ਜੀ।
ਉਹਦਾ ID card ਸਾਨੂੰ ਦਿਖਾਇਆ ਗਿਆ ਸੀਗਾ।
ਜਦ ਕਿ ਉਹ ਖੰਨੇ ਸਰਕਾਰੀ ਸਕੂਲ 'ਚ ਟੀਚਰ ਨੇ ਜੀ।
ਸਰ,
ਉਹ ਕਹਿੰਦੇ ਮੈਂ ਸੈਂਟਰ ਦੇ ਵਿੱਚ ਲੱਗ ਗਈ ਆ। ਉਹਨਾਂ ਨੇ ਆਪਣਾ ID proof ਦਿਖਾਇਆ ਸੀਗਾ ਜੀ ਵੀ ਮੈਂ ਸਰਕਾਰੀ ਦਿੱਲੀ।
ਇਹਨੂੰ ਘੁਮਾ ਦਿਓ।
ਜੀ, ਪ੍ਰਿੰਸੀਪਲ ਲਿਖਿਆ।
ਹਾਂਜੀ, ਹੈਡ ਪ੍ਰਿੰਸੀਪਲ ਦਿੱਲੀ।
ਹਾਂਜੀ ਹਾਂਜੀ, ਉਹ ਕਹਿੰਦੇ ਮੈਂ ਦਿੱਲੀ ਹੈਡ ਪ੍ਰਿੰਸੀਪਲ ਲੱਗ ਗਈ।
ਸਰ, ਬਿਗ ਅਮਾਉਂਟ ਹੈ, ਬਹੁਤ ਵੱਡੀ ਅਮਾਉਂਟ ਹੈ, ਤੁਸੀਂ ਕਿਵੇਂ ਕਿਸ ਫੇਸ ਤੇ ਦਿੱਤੀ ਉਹਨਾਂ ਨੂੰ ਐਡੀ ਅਮਾਉਂਟ ਜੀ ਸਰ? ਇੱਕ ਬੰਦੇ ਦੀ ਅਮਾਉਂਟ ਨਹੀਂ ਹੈ, ਚਾਰ ਪੰਜ ਬੰਦੇ ਤੁਸੀਂ ਕਹਿ ਰਹੇ ਹੋ ਮੇਰੇ ਨੋਨ 'ਚ ਨੇ ਜੀ।
ਚਾਰ ਪੰਜ ਨਹੀਂ, ਚਾਰ ਪੰਜ ਤੋਂ ਵੀ ਬਹੁਤ ਜ਼ਿਆਦਾ ਨੇ। ਸਾਡੇ ਨੋਨ ਦੇ ਬੰਦੇ ਜਿਹੜੇ ਹੈਗੇ, ਕਰੋੜ ਰੁਪਏ ਤੋਂ ਵੱਧ ਸਾਡੇ ਨਾਲ ਠੱਗੀ ਹੋਈ ਹੈ ਜੀ। ਉਹ ਤੋਂ ਬਾਅਦ ਕਈ ਹੋਰਾਂ ਨਾਲ ਸੈਟਲਮੈਂਟ ਵੀ ਹੋਈ ਹੈ।
ਕਈ ਹੋਰ ਵੀ ਨੇ ਜਿਹੜੇ ਉਹਨਾਂ ਨੂੰ ਅਪਰੋਚ।
ਇਹਨਾਂ ਨਾਲ ਇੱਕ ਕੇਸ ਪਹਿਲਾਂ ਹੋ ਚੁੱਕਿਆ, ਜਿਹਦੇ ਕਰਕੇ ਇਹਨਾਂ ਨਾਲ ਸਮਝੌਤਾ ਕੀਤਾ ਜੀ ਕੇਸ ਦੇ ਵਿੱਚ।
ਇਹ ਮੈਡਮ ਕਿੱਥੇ ਲੱਗੇ ਨੇ, ਜੌਬ ਕਰਦੇ ਜੀ?
ਇਹ ਮੈਡਮ ਸਰਕਾਰੀ ਕੰਨਿਆ ਸਕੂਲ ਦੇ ਵਿੱਚ GTB market ਦੇ ਵਿੱਚ ਜੌਬ ਕਰਦੇ ਨੇ।
ਕੰਨਿਆ ਸਕੂਲ ਚ ਲੱਗੇ, ਜਿਹੜਾ ਸਕੂਲ ਆਫ ਐਮੀਨੈਂਸ ਹੈ।
ਤੁਸੀਂ ਪਹਿਲਾਂ ਦਰਖਾਸਤ ਪਹਿਲਾਂ ਪਾਈ ਪੁਲਿਸ ਦੇ ਬਾਰੇ ਕੋਈ?
ਦਰਖਾਸਤ ਪਹਿਲਾਂ ਪਾਈ ਹੈ ਜੀ,
ਉਹ 'ਚ ਕੀ ਹੋਇਆ ਕਾਰਵਾਈ?
ਦੋ ਤਿੰਨ ਵਾਰ ਪਾਈ ਹੈ।
ਦੋ ਤਿੰਨ ਵਾਰ ਅਸੀਂ ਦਰਖਾਸਤ ਪਾਈ ਹੈ, ਜਿਹਦੇ ਕਰਕੇ ਸਾਡੀ ਦਰਖਾਸਤ ਦਾਖਲ ਦਫ਼ਤਰ ਹੋ ਜਾਂਦੀ ਹੈ ਜੀ।
ਜੀ,
ਹੁਣ ਦੁਬਾਰਾ ਅਸੀਂ ਫੇਰ ਦਰਖਾਸਤ ਪਾਈ ਹੈ, ਸਾਰੇ ਡਾਕੂਮੈਂਟ ਨਾਲ ਲਗਾਏ ਨੇ। ਹੁਣ ਦੇਖਦੇ ਹਾਂ ਉਹਦੇ ਵਿੱਚ ਕੀ ਬਣਦਾ ਜੀ। ਬੰਦੇ ਇਹ ਅਸੀਂ
ਕਦੋਂ ਦੀ ਗੱਲ ਹੈ, ਕਿੰਨਾ ਟਾਈਮ ਹੋ ਗਿਆ?
ਦੋ 20 ਦੀ ਗੱਲ ਹੈ।
2020 ਦੇ ਵਿੱਚ ਦਿੱਤੇ ਸੀਗੇ ਜੀ ਪੇਮੈਂਟ ਇਹਨਾਂ ਨੂੰ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਕੇਸ ਕਿਤੇ ਲਾਇਆ ਹੋਇਆ, ਚੱਲ ਰਿਹਾ ਹੈ, ਆਲਰੇਡੀ ਚੱਲ ਰਿਹਾ, ਪਰ ਸਾਨੂੰ ਬਣਿਆ ਕੁਛ ਨਹੀਂ ਜੀ ਉਹਦੇ 'ਚ।
ਮੈਂ ਕਹਿਣਾ ਚਾਹੂੰਗਾ ਵੀ
ਅਸੀਂ ਹਾਰ ਕੇ ਹੁਣ ਅਸੀਂ ਆਹ ਸਟੈਪ ਲੈ ਰਹੇ ਹਾਂ ਜੀ।
ਜੋ ਤੁਹਾਡੀ ਟ੍ਰੇਨਿੰਗ ਕਰਾਈ ਗਈ ਹੈ, ਉਹ ਕਿੱਥੇ ਕਰਵਾਈ ਗਈ ਹੈ ਟ੍ਰੇਨਿੰਗ?
ਜਦੋਂ ਅਸੀਂ
ਟ੍ਰੇਨਿੰਗ ਚੇਨਈ ਕਰਾਈ ਗਈ ਸੀਗੀ ਜੀ, ਚੇਨਈ ਗਏ ਸੀ ਅਸੀਂ।
ਇਬਿਸ ਹੋਟਲ।
ਇਬਿਸ ਹੋਟਲ ਦੇ ਵਿੱਚ।
ਨਹੀਂ, ਜੋ ਤੁਸੀਂ ਲੈ ਕੇ ਗਏ ਨੇ, ਉਹ ਜਹਾਜ਼ ਨੇ ਲੈ ਕੇ?
ਹਾਂਜੀ, ਬਿਲਕੁਲ, ਬਾਏ ਏਅਰ ਗਏ
ਸਾਡੇ ਕੋਲ ਏਅਰ ਟਿਕਟਸ ਵੀ ਹੈਗੀਆਂ ਨੇ।
ਉਹਦਾ ਖਰਚਾ ਕਿਹਨੇ ਕੀਤਾ?
ਉਹਨਾਂ ਨੇ ਕੀਤਾ।
ਉਹਨਾਂ ਨੇ ਆਪ ਹੀ ਕੀਤੇ।
ਤਾਂ ਸਾਨੂੰ ਹੋਰ ਯਕੀਨ ਹੋ ਗਿਆ ਕਿ ਸਾਡੀ ਬਾਏ ਟ੍ਰੇਨਿੰਗ ਕਰਵਾ ਰਹੇ ਨੇ, ਸਾਡਾ ਆਉਣ ਜਾਣ ਦਾ ਸਾਰਾ ਖਰਚਾ ਇਹ ਖੁਦ ਹੀ ਕਰ ਰਹੇ ਸੀਗੇ।
ਤੁਹਾਨੂੰ ਕੁਝ ਹੈਗੇ, ਤੁਸੀਂ ਜਿਵੇਂ ਇਹ ਟਿਕਟ ਦੀ ਗੱਲ ਕਰਦੇ ਹੋ, ਦਿਖਾ ਸਕਦੇ ਹੋ?
ਹਾਂਜੀ, ਇਹ ਟਿਕਟ ਵੀ ਦਿਖਾ ਸਕਦੇ ਆ ਤੁਹਾਨੂੰ। ਜਿਹੜੇ
ਕੀ ਹੈ, ਕਿਹੜੀ ਡੇਟ ਦੀ ਹੈ?
ਬਾਇਓਮੈਟ੍ਰਿਕ ਵੀ ਹੈਗੀ ਹੈ।
ਉਸ ਤੋਂ ਇਲਾਵਾ ਜਿਹੜੇ ਸਾਨੂੰ ਇਹਨਾਂ ਨੇ ਆਈਡੀ ਪ੍ਰੂਫ ਬਣਾ ਕੇ ਦਿੱਤੇ ਵੀ ਤੁਹਾਡੀ ਵਰਲਡ ਬੈਂਕ 'ਚ ਸਰਕਾਰੀ ਨੌਕਰੀ ਲੱਗ ਗਈ, ਆਹ ਮੈਂ ਤੁਹਾਡਾ ਆਈਡੀ ਪ੍ਰੂਫ ਬਣਾ ਕੇ ਦਿੱਤਾ ਵਰਲਡ ਬੈਂਕ ਦਾ, ਆਹ ਮੇਰਾ ਆਈਡੀ ਪ੍ਰੂਫ ਬਣਾ ਕੇ ਦਿੱਤਾ ਜੀ, ਆਹ ਵਾਈਫ ਦਾ ਆਈਡੀ ਪ੍ਰੂਫ ਬਣਾ ਕੇ ਦਿੱਤਾ ਜੀ ਇਹਨਾਂ ਨੇ। ਇਹ ਸਭ ਨਕਲੀ ਆਈਡੀ ਪ੍ਰੂਫ ਸਾਨੂੰ ਬਣਾ ਕੇ ਦਿੱਤੇ ਵੀ ਤੁਹਾਡੀ ਨੌਕਰੀ ਲੱਗ ਗਈ। ਆਹ ਸਾਨੂੰ ਅਪਾਇੰਟਮੈਂਟ ਲੈਟਰ ਦਿੱਤਾ ਸੀਗਾ। ਇਹਨਾਂ ਨੇ ਘਰੇ ਕਾਫੀ ਬੜਾ ਫੰਕਸ਼ਨ ਕੀਤਾ ਸੀਗਾ, ਜਿਹਦੇ ਵਿੱਚ ਕਿਹਾ ਸੀ ਵਰਲਡ ਬੈਂਕ ਦੀ ਟੀਮ ਆਈ ਹੈ, ਆਹ ਤੁਹਾਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਤੁਹਾਡੀ ਜੁਆਇਨਿੰਗ ਹੋ ਗਈ। ਇਹਨਾਂ ਦੇ ਘਰੇ ਜੀ, ਹਾਂਜੀ, ਖੰਨੇ ਇਹਨਾਂ ਦੇ ਘਰੇ।
ਖੰਨੇ।
2020 ਚ ਪੇਮੈਂਟ ਦਿੱਤੀ, 2024 ਚੱਲ ਰਿਹਾ ਵਾ, ਇਨ ਬਿਟਵੀਨ ਤੁਸੀਂ ਕੀ ਕੀਤਾ ਉਸ ਟਾਈਮ ਦੇ ਪੀਰੀਅਡ ਦੇ ਵਿੱਚ?
ਸਾਨੂੰ ਇਹਨਾਂ ਨੇ ਬਹੁਤ ਲਾਰੇ ਲਾਏ ਜੀ। 2021 ਤੱਕ ਸਾਨੂੰ ਕਹਿੰਦੇ ਸਾਡੀ ਜੁਆਇਨਿੰਗ ਹੋ ਜੂਗੀ।
ਕੀ ਤੁਹਾਡਾ ਮਾਈਕ ਚ ਆ ਨਹੀਂ ਹੈ ਜਦੋਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਹੀ ਬੋਲਣ ਤੇ ਤੁਸੀਂ ਜਦੋਂ
ਤੁਹਾਡੀ ਜੋ ਟ੍ਰੇਨਿੰਗ ਹੋਈ ਹੈ, ਤੁਹਾਨੂੰ ਕੋਈ ਸਰਟੀਫਿਕੇਟ ਮਿਲਿਆ, ਕੋਈ ਰਿਕਾਰਡ ਮਿਲਿਆ ਕੋਈ ਟ੍ਰੇਨਿੰਗ ਹੋਣ ਦਾ?
ਨਹੀਂ, ਟ੍ਰੇਨਿੰਗ
ਟ੍ਰੇਨਿੰਗ ਦਾ ਸਰ ਕੋਈ ਰਿਕਾਰਡ ਨਹੀਂ ਮਿਲੇਗਾ। ਟ੍ਰੇਨਿੰਗ ਸਾਡੀ ਕਰਵਾਈ ਗਈ, ਸਾਡੇ ਕੋਲ ਟਿਕਟਾਂ ਹੈਗੀਆਂ ਨੇ। ਸਾਨੂੰ ਚੇਨਈ ਭੇਜਿਆ ਗਿਆ।
ਉੱਥੇ ਕੈ ਦਿਨ ਲੱਗੇ ਤੁਹਾਡੇ? ਉੱਥੇ ਕੈ ਦਿਨ ਲਾਏ ਤੁਸੀਂ?
ਇਹਨਾਂ ਦੇ 2 ਦਿਨ ਲੱਗੇ ਨੇ ਜੀ, ਇਹਨਾਂ ਦੇ ਇਹਨਾਂ ਦੇ 40 ਦਿਨ ਲੱਗੇ ਨੇ ਜੀ।
ਡੇਢ ਮਹੀਨਾ,
ਮੇਰੇ 10-9 ਦਿਨ ਲੱਗੇ।
ਇਹਨਾਂ 10-15 ਦਿਨ ਲੱਗੇ, ਸਭ ਦਾ ਅਲੱਗ ਅਲੱਗ।
IBIS Chennai.
Chennai ਦੇ ਵਿੱਚ, ਹਾਂਜੀ ਹਾਂ।
ਔਰ ਟ੍ਰੇਨਿੰਗ 'ਚ ਵੀ ਤੁਹਾਨੂੰ ਕੀ ਸਿਖਾਇਆ ਗਿਆ ਜੀ, ਕੀ ਕਿਸ ਤਰ੍ਹਾਂ ਦੀ ਟ੍ਰੇਨਿੰਗ ਸੀ, ਜੈਨੂਅਨ ਸੀ ਜਾਂ
ਟ੍ਰੇਨਿੰਗ ਇੱਕ ਫੇਕ ਟ੍ਰੇਨਿੰਗ ਸੀ।
ਫੇਕ ਟ੍ਰੇਨਿੰਗ ਸੀਗੀ।
ਇੱਕ ਟ੍ਰੇਨਰ ਆਂਦਾ ਸੀ, ਕਹਿੰਦਾ ਸੀ ਵੀ ਕਰੋਨਾ ਟਾਈਮ ਹੈ ਤਾਂ ਕਰਕੇ ਤੁਹਾਨੂੰ ਸਿਖਾਇਆ ਜਾਊਗਾ, ਲੇਕਿਨ ਉਹ ਇੱਕ ਤਰ੍ਹਾਂ ਦਾ ਫੇਕ ਹੀ ਸੀ। ਸਾਡੇ ਟੈਸਟ
ਸਾਨੂੰ ਬੁੱਕਸ ਦੇ ਦਿੰਦਾ ਸੀ, ਕਹਿੰਦਾ ਨੋਟਸ ਬਣਾ ਲਓ ਬੁੱਕਸ ਦੇ।
ਸਾਡੇ ਟੈਸਟ ਵਗੈਰਾ। ਉਹ ਕਹਿੰਦੇ ਸੀ ਕਿ ਕਾਗਜ਼ੀ ਕਾਰਵਾਈ ਹੁੰਦੀ ਹੈ।
ਤੁਹਾਡੀ ਡਿਮਾਂਡ ਕੀ ਹੈ?
ਸਾਡਾ ਡਿਮਾਂਡ ਹੈ ਜੀ ਸਾਨੂੰ ਇਨਸਾਫ ਮਿਲੇ, ਸਾਡਾ ਪੈਸਾ ਮਿਲੇ, ਜੋ ਬਣਦੀ ਕਾਰਵਾਈ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰੇ, ਬਸ ਸਾਡੀ ਇਹੀ ਡਿਮਾਂਡ ਹੈ ਜੀ।
ਸਾਡੀ ਪ੍ਰਸ਼ਾਸਨ ਤੋਂ ਇਹੀ ਮਤਲਬ ਡਿਮਾਂਡ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ, ਸਾਡੇ ਪੈਸੇ ਜਿਹੜੇ ਹੱਕ ਦੇ ਨੇ ਸਾਨੂੰ ਵਾਪਸ ਕੀਤੇ ਜਾਣ।
ਇੱਕ ਉਹਦੀ ਪਿਛਲੇ ਦਿਨ ਆਡੀਓ ਵਾਇਰਲ ਹੋਈ ਹੈ।
ਅਸੀਂ ਹਾਂਜੀ ਅਪਰੋਚ ਕੀਤਾ ਲੇਡੀਜ਼ ਨਾਲ।
ਇੱਕ ਉਹਨਾਂ ਦੀ ਆਡੀਓ ਵਾਇਰਲ ਹੋਈ ਹੈ 2 ਦਿਨ ਪਹਿਲਾਂ।
ਉਹ ਆਡੀਓ ਸਾਡੇ ਨਾਲ ਗੱਲ, ਇਹਨਾਂ ਨਾਲ ਗੱਲ
ਮੇਰੇ ਨਾਲ ਗੱਲ, ਮੇਰੀ ਆਡੀਓ ਹੈ
ਜਿਹਦੇ ਵਿੱਚ ਉਹ ਰਕਮ ਵੀ ਬੋਲ ਰਹੇ ਨੇ।
7-8 ਆਡੀਓਜ਼ ਹੋਰ ਵੀ ਜਿਹਦੇ ਵਿੱਚ ਉਹ ਐਡਮਿਟ ਕਰਦੇ ਆ ਵੀ ਅਸੀਂ ਤੁਹਾਨੂੰ ਜੌਬ ਦਵਾਵਾਂਗੇ, ਅਸੀਂ ਉਹ ਵੀ ਸੁਣਾ ਸਕਦੇ।
ਸਾਡੇ ਕੋਲ ਆਡੀਓ ਤੋਂ ਇਲਾਵਾ ਸਾਡੇ ਕੋਲ ਕਈ ਸਕਰੀਨਸ਼ਾਟ ਨੇ, 100-150 ਪੇਜ ਦੇ ਸਾਡੇ ਕੋਲ ਪੇਜਿਸ ਨੇ ਜਿਹਦੇ ਸਕਰੀਨਸ਼ਾਟ ਨੇ ਉਹਨਾਂ ਦੇ ਫੋਨ ਦੇ ਤੋਂ ਲਏ ਗਏ ਸੀ।
ਹਾਂਜੀ, ਕਰਦੇ ਵੀ ਪੈਸੇ ਮੋੜਾਂਗੇ।
ਉਹ ਸਾਡੇ ਕੋਲ ਸਾਰੀ ਫਾਈਲ ਹੈਗੀ
ਅਸੀਂ ਜਦੋਂ ਦੇ ਘਰੇ ਪੇਮੈਂਟ ਲੈਣ ਵਾਪਸ ਆਉਣ ਵਾਸਤੇ ਗਏ ਸੀਗੇ,
ਜੇ ਪੁਲਿਸ ਕਾਰਵਾਈ ਨਹੀਂ ਕਰਦੀ ਫਿਰ ਗਾਂਹ ਕਿਸ ਸਟੈਪ ਚੱਕੋਗੇ?
ਅਸੀਂ ਤਾਂ ਸਾਨੂੰ ਤਾਂ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਹੈ ਜੀ,
ਪੂਰਾ ਵਿਸ਼ਵਾਸ ਹੈ ਜੀ, ਸਾਡਾ ਇਨਸਾਫ ਮਿਲੂਗਾ ਜੀ ਸਾਨੂੰ।
ਆਪਣੇ ਐਮਐਲਏ ਸਾਹਿਬ ਨੂੰ ਕਿਹਾ ਸੀ ਪ੍ਰਸ਼ਾਸਨ ਦਾ ਸਾਡੀ ਤਾਂ ਇਹੀ ਅਪਰੋਚ ਹੈ ਜੀ, ਅਸੀਂ ਇਹ ਤੋਂ ਵੱਧ ਕਿੱਥੇ ਜਾ
ਉਸ ਤੋਂ ਇਲਾਵਾ ਡੀਏ ਲੀਗਲ ਦੀ ਰਿਪੋਰਟ ਵੀ ਹੈਗੀ, ਉਹਦੇ ਵਿੱਚ ਵੀ ਸਾਰਿਆਂ ਦੇ ਇਹਨਾਂ ਦੇ ਪਰਿਵਾਰ ਤੇ ਪਰਚਾ ਹੋਇਆ ਹੋਇਆ ਜੀ। ਡੀਏ ਲੀਗਲ ਦੀ ਰਿਪੋਰਟ 'ਚ ਲਿਖਿਆ ਹੋਇਆ ਸੀਮਾ ਜੈਨ ਦਾ ਨਾਮ, ਇਹਨਾਂ ਦਾ ਦਮਾਦ ਸਾਹਿਲ ਜੈਨ ਦਾ ਨਾਮ, ਇਹਨਾਂ ਦੀ ਬੇਟੀ ਖੁਸ਼ਬੂ ਜੈਨ ਦਾ ਨਾਮ, ਇਹਨਾਂ ਦੇ
ਉਹ ਅਮਿਤ ਛਿੱਬੜ ਵੱਲੋਂ ਹੋਇਆ ਸੀਗਾ FIR
ਇਸ ਤੋਂ ਪਹਿਲਾਂ।
ਹਾਂਜੀ, ਅਮਿਤ ਛਿੱਬੜ ਨੇ ਇਹਨਾਂ ਤੇ ਪਰਚਾ ਕਰਾਇਆ ਸੀਗਾ ਜੀ। ਉਹਦੇ ਵਿੱਚ ਸਮਝੌਤਾ ਹੋਇਆ ਸੀਗਾ, 22 ਲੱਖ ਰੁਪਏ ਦੀ ਰਕਮ ਉਹਨਾਂ ਨੂੰ ਦਿੱਤੀ ਗਈ ਸੀ, 28.5 ਲੱਖ ਰੁਪਏ ਉਹਨਾਂ ਤੋਂ ਲੈਣਾ ਸੀਗਾ ਜੀ।
FIR ਦੀ ਕਾਪੀ ਹੈਗੀ ਸਾਡੇ ਕੋਲ,
102 ਨੰਬਰ FIR ਆ, ਸਾਡੇ ਕੋਲ ਕਾਪੀ ਵੀ ਹੈਗੀ ਹੈ। ਉਸ ਤੋਂ ਇਲਾਵਾ ਇਹ ਇੱਕ ਬਿਆਨ ਦੇ ਵਿੱਚ ਇਹਨਾਂ ਦਾ ਖੁਦ ਦਾ ਲਿਖਤੀ ਬਿਆਨ ਜਿਹੜਾ ਪੋਸਟ ਦਿੱਤਾ ਗਿਆ ਵੀ ਆਹ ID proof ਮੇਰਾ ਹੈ, ਇਹ 'ਚ ਐਡਮਿਟ ਕਰਦੇ ਨੇ ਵੀ ਆਹ ਮੇਰਾ ID proof ਹੈ, ਵੀ ਮੈਨੂੰ ਕਿਸੇ ਅਮਰਜੋਤ ਨਾਮ ਦੇ ਸ਼ਖਸ ਨੇ ਬਣਾ ਕੇ ਦਿੱਤਾ। ਤਾਂ ਅਸੀਂ ਜਦ ਕਿਸੇ ਨੇ ਪੁੱਛਿਆ ਗਿਆ ਵੀ ਤੁਹਾਨੂੰ ਕਿਸੇ ਨੇ ਨਕਲੀ ID proof ਬਣਾ ਕੇ ਦਿੱਤਾ, ਪਰ ਤੁਸੀਂ ਇਹਦੇ ਕਿਸੇ ਪੁਲਿਸ ਸ਼ਿਕਾਇਤ ਕੀਤੀ, ਪਰ ਇਹਨਾਂ ਨੇ ਕੋਈ ਸ਼ਿਕਾਇਤ ਨਹੀਂ ਕੀਤੀ।
ਇੱਕ ਦੀ ਇਨਵੈਸਟੀਗੇਸ਼ਨ ਹੋਈ ਸੀਗੀ ਪ੍ਰਿੰਸੀਪਲ ਬੀਜੇ ਤੋਂ, ਉੱਥੇ ਕੀ ਬਣਿਆ?
ਉੱਥੇ ਮੈਂ ਖੁਦ ਗਿਆ ਸੀਗਾ ਜੀ, ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ ਪਾਇਆ ਸੀਗਾ। ਜੋ ਡਾਕੂਮੈਂਟ ਸੀਗੇ ਮੈਂ ਖੁਦ ਦੇ ਕੇ ਆਇਆ ਇੱਥੇ ਐਜੂਕੇਸ਼ਨ ਡਿਪਾਰਟਮੈਂਟ ਬੀਜੇ ਦੇ ਵਿੱਚ ਜਾ ਕੇ ਮੈਂ ਡਾਕੂਮੈਂਟ ਦੇ ਕੇ ਆਇਆ। ਹੁਣ ਜੋ ਕਾਰਵਾਈ ਅੱਗੇ ਐਜੂਕੇਸ਼ਨ ਡਿਪਾਰਟਮੈਂਟ ਕਰੂਗਾ ਜੀ।
ਟੋਟਲ ਅਮਾਉਂਟ ਤੁਹਾਡੇ ਰਿਲੇਸ਼ਨ 'ਚ ਬੰਦਿਆਂ ਦੀ ਕਿੰਨੀ ਹੈ ਜੀ?
ਇੱਕ 1.5 ਕਰੋੜ ਤੋਂ ਉੱਪਰ ਹੈ ਜੀ।
ਹਾਂਜੀ, ਐਵੀਡੈਂਸ ਹੈ ਜੀ 1.5 ਕਰੋੜ?
ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ, ਸਾਡੇ ਕੋਲ ਕੈਸ਼ ਦੀ ਟ੍ਰਾਂਜੈਕਸ਼ਨ
ਕਰਾ ਕੇ ਦਿੱਤੇ ਹੋਏ ਨੇ ਪੈਸੇ।
ਬੈਂਕ ਦੇ ਥਰੂ, ਬੈਂਕ ਤੋਂ ਪੈਸੇ ਕਢਾ ਕੇ ਦਿੱਤੇ ਨੇ ਉਹ।
ਕੈਸ਼ ਅਸੀਂ ਕਢਾ ਕੇ ਇਹਨਾਂ ਨੂੰ ਕੈਸ਼ ਬਾਈ ਹੈਂਡ ਦਿੱਤਾ ਗਿਆ ਜੀ।
ਇਹ ਸਾਡੀ ਦੁਕਾਨ ਤੋਂ ਖੁਦ ਆ ਕੇ ਕੈਸ਼ ਲੈ ਕੇ ਗਏ ਜੀ, ਆਪਣੇ ਆਪ ਲੈ ਕੇ ਗਏ ਪੈਸੇ।